ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ।
ਜਿਨ੍ਹਾਂ ਨੂੰ ਗੁਰੂ ਦੀ ਪ੍ਰਤੀਤ ਨਹੀਂ ਆਈ, ਗੁਰੂ ਤੇ ਭਰੋਸਾ ਨਹੀਂ ਬੱਝਾ, ਤੇ ਸ਼ਬਦ ਨਾਲ ਜਿਨ੍ਹਾਂ ਦਾ ਪਿਆਰ ਨਹੀਂ ਪਿਆ, ਸ਼ਬਦ ਨਾਲ, ਬਿਲਡਿੰਗ ਨਾਲ ਨਹੀਂ, ਆਪਣੀਆਂ ਲੋੜਾਂ ਕਰਕੇ ਆਇਆ, ਰੁਮਾਲੇ ਚੜਾਉਂਦਾ, ਮੇਰੀ ਆਹ ਪੂਰੀ ਕਰ ਦੋ, ਮੇਰਾ ਸਿਟੀਜ਼ਨ ਆ ਜੇ, ਮੇਰਾ ਗ੍ਰੀਨ ਕਾਰਡ ਆ ਜੇ, ਮੇਰੇ ਪੁੱਤ ਹੋ ਜੇ, ਸ਼ਬਦ ਨਾਲ ਜਿਹਦਾ ਪਿਆਰ ਨਹੀਂ ਪਿਆ, ਗੁਰੂ ਜੀ ਕਹਿੰਦੇ ਕੀ ਨੇ, ਜਿਹਦਾ ਇਸ ਗੱਲ ਨਾਲ ਪਿਆਰ ਨਹੀਂ ਪਿਆ, ਅੱਗੇ ਵੇਖੋ ਗੁਰੂ ਜੀ ਕਹਿੰਦੇ,
ਉਸਨੋ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਵੋ ਜਾਓ।
ਲੈ ਹੁਣ ਦੱਸੋ, ਕਹਿੰਦੇ ਸੌ ਵਾਰੀ ਆ ਤੇ ਸੌ ਵਾਰੀ ਜਾ, ਇਹਦੇ ਨਾਲ ਕੀ ਹੋ ਜਾਏਗਾ? ਇਸੇ ਕਰਕੇ ਆਪਾਂ ਖਾਲੀ ਤੁਰੇ ਫਿਰਦੇ ਆ, ਆਉਨੇ ਆ ਉਹੋ ਜਿਹੇ ਚਲੇ ਜਾਂਦੇ ਆ। ਐਤਵਾਰ ਹਰ ਐਤਵਾਰ ਗੁਰਦੁਆਰੇ ਜਾਂਦੇ ਆ, ਪਰ ਫਰਕ ਕਿਉਂ ਨਹੀਂ ਪੈਂਦਾ? ਕਿਉਂਕਿ ਸਾਡੇ ਜਾਣ ਵਿੱਚ, ਸਮਝ ਵਿੱਚ ਫਰਕ ਹੈ। ਅਸੀਂ ਇਹਨੂੰ ਧਰਮ ਮੰਨ ਕੇ ਬਹਿ ਗਏ, ਸਗੋਂ ਭੁਲੇਖਾ ਜਿਹਾ ਮਨ ਨੂੰ ਪਾ ਲਿਆ, ਮਨ ਨੂੰ ਭੁਲੇਖਾ ਜਿਹਾ ਪਾ ਲਿਆ, ਬਸ ਆਪ ਹੀ ਵੀ ਧਰਮ ਦਾ ਕੰਮ ਹੋ ਗਿਆ, ਗੁਰਦੁਆਰੇ ਜਾ ਆਏ, ਧੂਫ ਲਾ ਲਈ, ਧਰਮ ਦਾ ਕੰਮ ਹੋ ਗਿਆ, ਬਸ ਮੋੜਾ ਮਾੜਾ ਮੋਟਾ ਕਰ ਲਿਆ, ਲਓ ਜੀ ਮੱਥਾ ਟੇਕ ਲਿਆ, ਫੋਟੋ ਅੱਗੇ ਧੂਫ ਲਾ ਲਓ, ਜੋਤ ਲਾ ਲਈ, ਆਹ ਕਰ ਲਿਆ, ਆਹ ਕਰ ਲਿਆ, ਮਾੜਾ ਜਿਹਾ ਗੁਰਦੁਆਰੇ ਜਾਏ, ਕੀ ਹੋ ਗਿਆ? ਕਹਿੰਦੇ ਧਰਮ ਦਾ ਕੰਮ ਹੋ ਗਿਆ। ਪਰ ਗੁਰੂ ਜੀ ਕਹਿੰਦੇ ਜਿੰਨਾ ਚਿਰ ਸ਼ਬਦ ਨੂੰ ਸਮਝਦਾ ਨਹੀਂ, ਤੂੰ ਭਾਵੇਂ ਸੌ ਵਾਰੀ ਆ, ਕੋਈ ਫਰਕ ਨਹੀਂ ਪੈਂਦਾ। ਇਹ ਪੰਕਤੀਆਂ ਹਰ ਗੁਰਦੁਆਰੇ ਦੇ ਗੇਟ ਅੱਗੇ ਲਿਖ ਕੇ ਲਾਉਣੀਆਂ ਚਾਹੀਦੀਆਂ ਨੇ। ਸਮਝਦੇ ਆਵੇਂ, ਸੌ ਵਾਰੀ ਆ, ਸੌ ਵਾਰੀ ਜਾ, ਕੋਈ ਫਰਕ ਨਹੀਂ ਪੈਂਦਾ। ਆਇਆ ਹੈ ਤੇ ਸ਼ਬਦ ਸੁਣ, ਸ਼ਬਦ ਨੂੰ ਸਮਝ ਵੀ ਗੁਰੂ ਜੀ ਕਹਿੰਦੇ ਕੀ ਹੈ। ਤੇਰਾ ਸ਼ਬਦ ਨਾਲ ਪਿਆਰ ਪਵੇ, ਸ਼ਬਦ ਨਾਲ ਪਿਆਰ ਕਰ। ਤੇ ਆਪਾਂ ਸਾਰੇ ਸ਼ਬਦ ਨਾਲ ਪਿਆਰ ਕਰਦੇ ਹਾਂ। ਮਾਫ ਕਰਨਾ, ਕੌਣ ਹੈ ਸ਼ਬਦ ਨਾਲ? ਅੱਜ ਅਸੀਂ Darbar ਸਾਹਿਬ ਸ਼ਬਦ ਲੈ ਕੇ ਆਉਂਦੇ ਹਾਂ, ਸ਼ਬਦ ਨਾਲ ਜੋੜਿਆ। ਮੈਨੂੰ ਤੁਸੀਂ ਕਿਰਪਾ ਕਰਕੇ ਇੱਕ ਗੱਲ ਦਾ ਜਵਾਬ ਦਿਓ। ਅੰਮ੍ਰਿਤਸਰ ਗਏ ਆਪਾਂ, ਗੁਰੂ ਜੀ ਨੇ ਪਾਣੀ ਨਾਲ ਜੋੜਿਆ ਕਿ ਬਾਣੀ ਨਾਲ? ਬੋਲੋ।
ਬਾਣੀ ਨਾਲ।
ਤੇ ਲੈ ਕੇ ਕੀ ਆਉਣਾ ਹੈ?
ਬਾਣੀ।
ਬੋਲੋ, ਕੀ ਲੈ ਕੇ ਆਉਣਾ ਹੈ? ਕੈਨੀਆਂ ਪਾਣੀ ਦੀਆਂ ਤੇ ਭਰੀਆਂ ਨੇ, ਬਾਣੀ ਕੌਣ ਲੈ ਕੇ ਆਉਂਦਾ? ਕੀ ਅਗਲਾ ਇਹ ਸੋਚਦਾ ਵੀ ਅੱਜ ਹੁਕਮਨਾਮਾ ਕੀ ਆਇਆ ਲੈ ਕੇ ਆਈਏ?
ਹਾਂ।
ਆਪਾਂ ਇੱਥੋਂ ਤੱਕ ਲੈ ਕੇ ਆਉਂਦੇ ਆ, ਅਮਰੀਕਾ ਤੱਕ ਲੈ ਕੇ ਆਉਂਦੇ ਆ, ਅਮਰੀਕਾ ਤੱਕ ਵੀ ਲੈ ਆਉਂਦੇ ਆ, ਪਰ ਕਦੀ ਅਸੀਂ ਸੋਚਦੇ ਆ ਵੀ ਸਤਿਗੁਰੂ ਤੀਰਥ ਹੈ?
ਮੇਰੀ ਬੇਨਤੀ ਹੋਰ ਸੁਣੋ, ਧਰਮ ਜਗਤ ਵਿੱਚ ਧਰਮ ਜਗਤ ਵਿੱਚ ਸੁਣਨ ਨੂੰ ਦਰਸ਼ਨ ਕਹਿੰਦੇ ਆ, ਵੇਖਣ ਨੂੰ ਨਹੀਂ ਕਹਿੰਦੇ ਦਰਸ਼ਨ। ਤੇ ਧਰਮ ਜਗਤ ਵਿੱਚ, ਧਰਮ ਜਗਤ ਜਿਹੜਾ ਸਿੱਖ ਧਰਮ ਹੈ, ਸਾਡਾ ਧਰਮ ਜਗਤ ਹੈ ਜਿਹੜਾ, ਸਾਡੇ ਸਾਡੇ ਸਿੱਖ ਧਰਮ ਵਿੱਚ ਤੀਰਥ ਗੁਰੂ ਨੂੰ ਮੰਨਿਆ ਹੈ, ਬਿਲਡਿੰਗਾਂ ਨੂੰ ਨਹੀਂ ਮੰਨਿਆ। ਸਿੱਖ ਧਰਮ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਦੱਸ ਰਿਹਾ ਜੀ, ਇਹ ਮੇਰੇ ਮੁਤਾਬਕ ਹੋਵੇ ਸੌ ਵਾਰੀ ਤੁਸੀਂ ਮੇਰੀ ਬਾਂਹ ਫੜ ਸਕਦੇ ਹੋ, ਮੈਨੂੰ ਰੋਕ ਦਿਓ, ਮੈਨੂੰ ਟੋਕ ਦਿਓ, ਮੈਂ ਗਲਤ ਹੋ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮੁਤਾਬਕ ਦੱਸ ਰਿਹਾ ਵੀ ਸਿੱਖ ਧਰਮ ਦੇ ਵਿੱਚ ਤੀਰਥ ਗੁਰੂ ਨੂੰ ਮੰਨਿਆ।
ਗੁਰ ਸਾਗਰ ਅੰਮ੍ਰਿਤ ਸਰ, ਜੋ ਇੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ, ਹਿਰਦੈ ਮਨ ਵਸਾਏ।
ਗੁਰ ਸਾਗਰ ਅੰਮ੍ਰਿਤਸਰ, ਗੁਰੂ ਹੈ ਅੰਮ੍ਰਿਤਸਰ। ਹੋਰ ਸੁਣ ਲਓ, ਐਗਜ਼ਾਮਪਲਾਂ ਜਿੰਨੀਆਂ ਮਰਜ਼ੀ ਲੈ ਲਓ, ਅੱਗੇ ਬਹੁਤ ਵਾਰ ਸੁਣਾਇਆ, ਪੜੋ।
ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੈ ਕਉਆ ਹੰਸ ਹੋਹੈ। ਨਾਨਕ ਧੰਨ ਧੰਨ ਵੱਡੇ ਵਡਭਾਗੀ, ਜਿਨ ਗੁਰਮਤਿ ਨਾਮ ਹਿਰਦੈ ਮਲ ਤੋਹੈ।
ਅੰਮ੍ਰਿਤਸਰ ਕੀ ਹੈ? ਸਤਿਗੁਰੂ, ਸੱਚਾ ਗਿਆਨ, ਸੱਚੀ ਸਿੱਖਿਆ। ਰਾਤ ਵੀ ਪੰਕਤੀ ਇਹ ਆਈ ਸੀ, ਰਾਤ ਸ਼ਬਦ ਚੱਲਦਾ ਸੀ। ਹਾਂਜੀ,
ਗੁਰ ਗਿਆਨ ਸਾਚਾ ਨਾਮ ਤੀਰਥ ਦਸ ਪੁਰਬ।
ਸਾਚਾ ਸਾਚਾ ਥਾਨ ਤੀਰਥ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ।
ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਹਰਾ। ਹਉ ਨਾਮ ਹਰ ਕਾ ਸਦਾ ਜਾਚੋ, ਦੇਹ ਪ੍ਰਭ ਧਰਣੀ ਧਰਾ।
ਫਿਰ ਬੇਨਤੀ ਸੁਣੋ, ਗੁਰ ਗਿਆਨ ਸਾਚਾ ਥਾਨ ਤੀਰਥ, ਗੁਰੂ ਦਾ ਗਿਆਨ ਹੈ ਸੱਚਾ ਤੀਰਥ। ਰੋਜ਼ ਨਹਾਓ, ਕਹਿੰਦੇ ਰੋਜ਼ ਨਹਾਓ, ਰੋਜ਼ ਨਹਾਣਾ ਚਾਹੀਦਾ ਹੈ, ਰੋਜ਼ ਇਸ਼ਨਾਨ ਕਰੋ। ਤੇ ਰੋਜ਼ ਤੁਸੀਂ ਇਹੀ ਕਰ ਸਕਦੇ ਹੋ ਭਾਈ, ਨਿੱਤ ਦਾ ਇਸ਼ਨਾਨ ਗਿਆਨ ਦਾ ਹੋ ਸਕਦਾ, ਹੋਰ ਅੰਮ੍ਰਿਤਸਰ ਇੱਥੋਂ ਜਾ ਕੇ ਰੋਜ਼ ਇਸ਼ਨਾਨ ਨਹੀਂ ਤੂੰ ਕਰ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਥੋਂ ਰੋਜ਼ ਕਿਵੇਂ ਜਾ ਕੇ ਇਸ਼ਨਾਨ ਕਰੇਗਾ? ਨਿੱਤ ਦਾ ਇਸ਼ਨਾਨ ਕਰਨਾ ਹੈ ਨਾ, ਨਿੱਤ ਤੇ ਨਿੱਤ ਤੇ ਗਿਆਨ ਦਾ ਇਸ਼ਨਾਨ ਹੋਣਾ, ਮਨ ਨੇ ਕਰਨਾ ਹੈ, ਮਨ ਨੇ ਨਹਾਉਣਾ ਹੈ। ਸਤਿਗੁਰੂ ਦੇ ਸਤਿਗੁਰੂ ਸੱਚੇ ਗਿਆਨ ਸਰੋਵਰ ਵਿੱਚ ਮਨ ਨਹਾਏਗਾ ਸਾਡਾ ਜੀ, ਮਨ।
ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਕੀ ਹੈ ਜੀ? ਤੀਰਥ ਸ਼ਬਦ ਵਿਚਾਰ, ਤੀਰਥ ਸ਼ਬਦ ਵਿਚਾਰ। ਗੁਰੂ ਦਾ ਸ਼ਬਦ ਦੀ ਵਿਚਾਰ ਕਰਨੀ ਹੀ ਤੀਰਥ ਦਾ ਇਸ਼ਨਾਨ ਹੈ। ਅੰਮ੍ਰਿਤਸਰ ਫਿਰ ਨਹਾਉਣਾ ਨਹੀਂ ਚਾਹੀਦਾ, ਬਿਲਕੁਲ ਇਸ਼ਨਾਨ ਕਰਾਂਗੇ। ਤੁਸੀਂ ਜਾਓਗੇ ਤੁਸੀਂ ਵੀ ਕਰੋ, ਮੈਂ ਜਾਵਾਂਗਾ ਮੈਂ ਵੀ ਕਰਾਂਗਾ। ਜਦੋਂ ਜਾਣਾ ਇਸ਼ਨਾਨ ਕਰਨਾ ਹੈ, ਅਸੀਂ ਦੁਨੀਆ ਨੂੰ ਮੈਸੇਜ ਦੇਵਾਂਗੇ ਕਿ ਦੁਨੀਆ ਦੇ ਲੋਕੋ, ਸਾਡੇ 'ਚ ਕੋਈ ਵੱਡਾ ਛੋਟਾ ਜਾਤ ਪਾਤ ਨਹੀਂ, ਆ ਕੇ ਵੇਖੋ। ਮੈਸੇਜ ਹੈ ਕਿੱਡਾ ਵੱਡਾ ਕੇਂਦਰੀ ਸਥਾਨ ਹੈ ਸਾਡਾ ਅੰਮ੍ਰਿਤਸਰ, ਬਾਹਰੀ ਕੇਂਦਰੀ ਸਥਾਨ ਸਾਡਾ ਅੰਮ੍ਰਿਤਸਰ ਹੈ। ਅਸੀਂ ਉੱਥੇ ਜਾਂਦੇ ਹਾਂ, ਇਕੱਠੇ ਹੁੰਨੇ ਹਾਂ, ਦੁਨੀਆ ਨੂੰ ਮੈਸੇਜ ਦਿੰਦੇ ਹਾਂ, ਇੱਕ ਪੰਗਤ ਵਿੱਚ ਖਾ ਲੈਂਦੇ ਹਾਂ, ਇੱਕ ਪਾਣੀ ਵਿੱਚ ਨਹਾ ਲੈਂਦੇ ਹਾਂ। ਦੁਨੀਆ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ। ਜਾਣਾ ਹੈ, ਇਸ਼ਨਾਨ ਕਰਨਾ ਹੈ, ਮਾੜਾ ਨਹੀਂ, ਪਰ ਇਹ ਚੇਤਾ ਨਾ ਭੁੱਲਿਓ ਕਿ ਮਨ ਨੇ ਨਹਾਉਣਾ ਹੈ ਤੇ ਗਿਆਨ ਵਿੱਚ ਨਹਾਉਣਾ ਹੈ। ਤੇ ਬਾਣੀ ਲਿਆਉਣੀ ਨਾ ਭੁੱਲੋ। ਠੀਕ ਹੈ, ਜਿਹੜੇ ਬੰਦੇ ਇੱਥੇ ਹੀ ਖੜੇ ਆ ਪਾਣੀ ਲੈ ਕੇ ਆਉਣਾ ਲੈ ਆਓ, ਪਰ ਬਾਣੀ ਵੀ ਤੇ ਲਿਆਓ। ਹੁਕਮਨਾਮਾ ਅੱਜ ਕੀ ਆਇਆ ਉਹ ਕਿਉਂ ਨਹੀਂ ਲੈ ਕੇ ਆਇਆ? ਜਿਹੜਾ ਅੰਮ੍ਰਿਤਸਰ ਦਾ Darbar ਸਾਹਿਬ ਦਾ ਹੁਕਮਨਾਮਾ ਆਇਆ ਸੀ ਉਹ ਲਿਆਉਣਾ ਸੀ ਤੂੰ ਨਾਲ, ਵੀ ਉਹਦੇ ਅਰਥ ਕੀ ਨੇ, ਉਹਦੇ ਮੀਨਿੰਗ ਕੀ ਨੇ, ਮੈਂ ਉਹ ਲੈ ਕੇ ਆਵਾਂ, ਕਿਉਂਕਿ ਮੈਂ ਬਾਣੀ ਦਾ ਬਾਣੀ ਨਾਲ ਜੁੜਿਆ ਹੋਇਆ। ਮੇਰਾ ਭਲਾ ਕਿਹਨੇ ਕਰਨਾ ਹੈ? ਬਾਣੀ ਨੇ। ਮੇਰੀ ਜ਼ਿੰਦਗੀ ਬਾਣੀ ਨੇ ਬਦਲਣੀ ਹੈ। ਮੇਰੀ ਜ਼ਿੰਦਗੀ ਵਿੱਚ ਬਾਣੀ ਆਵੇ, ਗੁਰੂ ਦੀ ਵਿਚਾਰ ਆਵੇ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਸੌ ਵਾਰੀ ਆ ਤੇ ਸੌ ਵਾਰੀ ਜਾ, ਤੇਰੇ ਮਨ ਦੀ ਮੈਲ ਨਹੀਂ ਲਹਿਣੀ ਜਿੰਨਾ ਚਿਰ ਸ਼ਬਦ ਵਿੱਚ ਇਸ਼ਨਾਨ ਨਹੀਂ ਕਰਦਾ। ਇਸੇ ਕਰਕੇ ਤੇ ਮਾਫ ਕਰਨਾ, ਬਹੁਤੇ ਉੱਥੇ ਰਹਿਣ ਵਾਲੇ ਵੀ, ਸਾਰੇ ਨਹੀਂ ਕਿਹਾ, ਇਹ ਚੇਤਾ ਰੱਖਿਓ, ਬਹੁਤੇ ਉੱਥੇ ਰਹਿਣ ਵਾਲੇ ਵੀ ਖਾਲੀ ਰਹਿ ਗਏ। ਰੋਜ਼ Darbar ਸਾਹਿਬ ਜਾਂਦੇ ਆ, ਡਿਊਟੀਆਂ ਵੀ ਕਰਦੇ ਆ, ਸੇਵਾ ਵੀ ਕਰਦੇ ਆ, ਮੱਥੇ ਵੀ ਟੇਕਦੇ ਆ, ਹੁਕਮਨਾਮੇ ਵੀ ਲੈਂਦੇ ਆ, ਪਰ ਜਿੱਦਣ ਲੀਡਰ ਆ ਜਾਂਦਾ ਹੈ ਤੇ ਚੌਰ ਲੈ ਕੇ ਖੜੇ ਵੀ ਹੋ ਜਾਂਦੇ ਆ, ਕਹਿੰਦੇ ਆ ਗਏ ਜੀ ਆ ਗਏ। ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਹੈ ਕੀ। ਸੱਚ ਕਹਿ ਰਿਹਾ ਨਾ, ਹੁੰਦਾ ਹੈ ਨਾ ਇਦਾਂ ਹੀ। ਲੀਡਰੀ ਆ ਗਈ ਜੀ ਖੜੇ ਹੋ ਜਾਓ। ਇਹ ਆਪਾਂ ਸਾਰੇ ਹੀ ਵੇਖਦੇ ਆ, ਲੀਡਰਾਂ ਦੇ ਚਮਚੇ ਬਣੇ ਹੋਏ ਨੇ ਸਾਰੇ, ਵੱਡੇ ਵੱਡੇ ਜਥੇਦਾਰ ਵਿਕੇ ਫਿਰਦੇ ਆ। ਕਿਉਂ ਭਲਾ ਰਹਿੰਦੇ ਉਹ ਤੇ Darbar ਸਾਹਿਬ, ਕਮਰੇ ਨੇ ਉਹਨਾਂ ਦੇ ਮਿਲੇ ਹੋਏ, ਉਹ ਤੇ ਸੇਵਾ ਹੀ ਦਿਨ ਰਾਤ ਉੱਥੇ ਕਰਦੇ ਆ, ਪਰ ਉਹਨਾਂ ਨੇ ਪਾਣੀ 'ਚ ਬਥੇਰਾ ਨਹਾਤੇ ਆ, ਬਾਣੀ 'ਚ ਨਹੀਂ ਨਹਾਤੇ ਅਜੇ।
ਕਬੀਰ ਗੰਗਾ ਤੀਰ ਜੋ ਘਰ ਘਰ ਹੈ, ਪੀਵੇ ਨਿਰਮਲ ਨੀਰ।
ਬਿਨ ਹਰ ਭਗਤ ਨਾ ਮੁਕਤ ਹੋਏ, ਇਉ ਕਹਿ ਰਮੇ ਕਬੀਰ।
ਬਿਨਾਂ ਗਿਆਨ ਤੋਂ ਕਹਿੰਦੇ ਅਕਲ ਤੋਂ ਮੁਕਤੀ ਨਹੀਂ ਹੋਣੀ, ਭਗਤ ਬਿਨਾਂ ਮੁਕਤੀ ਨਹੀਂ ਹੋਣੀ। ਭਾਵੇਂ ਤੂੰ ਗੰਗਾ ਦੇ ਕਿਨਾਰੇ ਤੀਰਥ ਤੇ ਜਾ ਕੇ ਘਰ ਬਣਾ ਲੈ। ਗੰਗਾ ਦਾ ਤੇ ਐਗਜ਼ਾਮਪਲ ਹੈ, ਤੀਰਥ ਦਾ ਮਤਲਬ ਹੈ ਵੀ ਤੂੰ ਏਦਾਂ ਕਰ, ਤੀਰਥ ਤੇ ਰਹਿਣ ਲੱਗ ਜਾ, ਕਮਰਾ ਲੈ ਲੈ ਜਾ ਕੇ ਪੱਕਾ ਹੀ। ਤੂੰ ਇੱਥੋਂ ਪੈਸੇ ਬਥੇਰੇ ਨੇ ਤੇਰੇ ਕੋਲ, ਘਰ ਪੱਕਾ ਹੀ ਲੈ ਲੈ ਨੇੜੇ ਜਾ ਕੇ, ਬਿਲਕੁਲ ਨੇੜੇ। ਰੋਜ਼ ਨਹਾਇਆ ਕਰ, ਰੋਜ਼ ਜਲ ਛਕਿਆ ਕਰ, ਰੋਜ਼ ਜਲ ਛਕਿਆ ਕਰ। ਪਰ ਜਿੰਨਾ ਚਿਰ ਸ਼ਬਦ ਦੀ ਵਿਚਾਰ ਤੇਰੀ ਜ਼ਿੰਦਗੀ 'ਚ ਨਹੀਂ ਆਈ, ਓਨਾ ਚਿਰ ਭਲਾ ਨਹੀਂ ਹੋ ਸਕਦਾ।
ਗੰਗਾ ਜਲ ਗੁਰ ਗੋਬਿੰਦ ਨਾਮ।
ਸਾਡਾ ਸਾਡਾ ਗੰਗਾ ਜਲ ਕੀ ਹੈ? ਸਾਡਾ ਸਿੱਖਾਂ ਦਾ ਗੰਗਾ ਜਲ ਕੀ ਹੈ? ਗੰਗਾ ਜਲ ਗੁਰੂ ਗੋਬਿੰਦ ਨਾਮ। ਆਹ ਗੰਗਾ, ਆਹ ਤੀਰਥ ਹੈ ਸਾਡਾ। ਆ ਇਹ ਇਹ ਐਸਾ ਇਸ਼ਨਾਨ ਹੈ, ਅਮਰੀਕਾ 'ਚ ਰਹਿ ਕੇ ਕਰੋ, ਕੈਨੇਡਾ 'ਚ ਰਹਿ ਕੇ ਕਰੋ, ਜਿੱਥੇ ਮਰਜ਼ੀ ਰਹੋ ਉੱਥੇ ਹੀ ਕਰੋ, ਕੋਈ ਖਰਚਾ ਵੀ ਕੋਈ ਨਹੀਂ ਪਿਆਰਿਓ। ਗੁਟਕਾ ਤੇਰੇ ਘਰ ਪਿਆ, ਪੜ੍ਹਿਆ ਕਰ। ਪੋਥੀ ਤੇਰੇ ਘਰ ਹੈ, ਪੜ੍ਹਿਆ ਕਰ। ਰੋਜ਼ ਪੜ੍ਹ, ਰੋਜ਼ ਸਮਝ, ਰੋਜ਼ ਨਹਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੇ, ਪੀਵਤ ਬਹੁੜ ਨਾ ਜੋਨ ਪਰਮਾਮ।
ਬਸ ਆ ਪੀਵੇਂ ਤੇ ਮੁੜ ਮੁੜ ਕੇ ਜੂਨੀਆਂ 'ਚ ਨਾ ਪਵੇਂ। ਆ ਗੰਗਾ ਜਲ ਜੇ ਕਿਤੇ ਗੋਬਿੰਦ ਨਾਮ ਪੀ ਲਵੇਂ, ਸੱਚਾ ਗਿਆਨ ਤੇਰੀ ਜ਼ਿੰਦਗੀ 'ਚ ਆ ਜਾਏ, ਤੇ ਗੁਰੂ ਜੀ ਕਹਿੰਦੇ ਆ ਤੇਰਾ ਜਨਮ ਮਰਨ ਕੱਟਿਆ ਜਾਵੇ, ਭਲਾ ਸਾਡਾ ਹੋਣਾ। ਨਾਵਣ ਕੋ ਤੀਰਥ ਘਣੇ ਮਨ ਬੌਰਾ ਰੇ। ਉਹ ਮੇਰਿਆ ਕਮਲਿਆ ਮਣਾ, ਨਹਾਉਣ ਨੂੰ ਤੀਰਥ ਬੜੇ ਨੇ, ਕਿੱਥੇ ਕਿੱਥੇ ਨਹਾਉਂਦਾ ਫਿਰੇਗਾ। ਪੂਜਣ ਕੋ ਬਹੁ ਦੇਵ, ਪੂਜਣ ਨੂੰ ਦੇਵਤੇ ਬੜੇ ਨੇ, ਕਿੰਨੂੰ ਕਿੰਨੂੰ ਮਨਾਉਂਦਾ ਫਿਰੇਗਾ। ਨਾਵਣ ਕੋ ਤੀਰਥ ਘਣੇ ਮਨ ਬੌਰਾ ਰੇ, ਪੂਜਣ ਕੋ ਬਹੁ ਦੇਵ, ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਰੇ, ਛੂਟਣ ਹਰ ਕੀ ਸੇਵ।
ਹਰ ਕੀ ਸੇਵ।
ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ
ਵਾਹ ਵਾਹ
ਗੁਰ ਕੀ ਸੇਵਾ।
ਹੁਣ ਸਾਡੇ ਤੇ ਲੋਕੀ ਡਾਂਗਾਂ ਕਿਉਂ ਚੁੱਕਦੇ ਨੇ? ਆਹ ਗੱਲ ਗੁਰੂ ਗ੍ਰੰਥ ਸਾਹਿਬ ਦਾ ਜਵਾਬ ਦਵੇ ਕੋਈ,
ਵਾਹ ਵਾਹ।
ਗੁਰੂ ਗ੍ਰੰਥ ਸਾਹਿਬ ਦਾ ਜਵਾਬ ਦਿਓ। ਇਸ ਲੌਜਿਕ ਨੂੰ ਕੱਟ ਕੇ ਵਿਖਾਓ, ਇਸ ਦਲੀਲ ਨੂੰ ਕੱਟ ਕੇ ਵਿਖਾਓ। ਧੱਕੇ ਨਾਲ ਹੀ ਲੜਨ ਦੀ ਕਿਆ ਕਿਆ ਅਰਥ ਹੈ ਇਹਦਾ? ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੋਲ ਕੇ ਵਿਖਾਓ। ਗੁਰੂ ਗ੍ਰੰਥ ਸਾਹਿਬ ਤੀਰਥ ਗਿਆਨ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਤੀਰਥ ਸਤਿਗੁਰੂ ਨੂੰ ਮੰਨਦੇ ਨੇ।
ਤੇ ਤੁਸੀਂ ਰੋਜ਼ ਨਹਾ ਸਕਦੇ ਹੋ। ਸਾਡਾ ਬਾਹਰਲਾ ਕੇਂਦਰੀ ਸਥਾਨ ਬਣਿਆ ਹੋਇਆ, ਆਪਾਂ ਜਾਣਾ ਹੈ ਤੇ ਇਸ਼ਾਰਾ ਬੜਾ ਗਹਿਰਾ ਹੈ। ਸਿੱਖਾਂ ਦਾ ਤੀਰਥ ਕਿਹੜਾ ਮੰਨਦੇ ਆ ਆਪਾਂ? ਵੈਸੇ ਤੇ ਗਿਆਨ ਤੀਰਥ ਹੈ, ਬਾਹਰਲਾ ਤੀਰਥ ਸਾਰਿਆਂ ਤੋਂ ਵੱਡਾ ਕਿਹੜਾ ਦੱਸੋ? ਅੰਮ੍ਰਿਤਸਰ। ਬੋਲੋ ਜਰਾ ਚੱਜ ਤਰ੍ਹਾਂ ਬੋਲੋ, ਕੌਣ ਕਿਹੜਾ ਵੱਡਾ? ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿਚਾਲੇ ਸੈਂਟਰ ਸਰੋਵਰ, ਤੇ ਸਰੋਵਰ ਦੇ ਸੈਂਟਰ 'ਚ ਕੀ ਹੈ ਬੋਲੋ?
Darbar ਸਾਹਿਬ।
Darbar ਸਾਹਿਬ ਹੈ ਨਾ। ਸਰੋਵਰ ਦੇ ਸੈਂਟਰ 'ਚ ਕੀ ਹੈ?
Darbar ਸਾਹਿਬ।
Darbar ਸਾਹਿਬ। Darbar ਸਾਹਿਬ ਦੇ ਸੈਂਟਰ 'ਚ ਕੀ ਹੈ?
ਗੁਰੂ ਗ੍ਰੰਥ ਸਾਹਿਬ।
ਉੱਚੀ ਬੋਲੋ, Darbar ਸਾਹਿਬ ਦੇ ਸੈਂਟਰ 'ਚ ਕੀ ਹੈ?
ਗੁਰੂ ਗ੍ਰੰਥ ਸਾਹਿਬ।
ਤੇ ਸਿੱਖਾਂ ਦਾ ਬਾਹਰਲਾ ਸਾਰਿਆਂ ਨਾਲੋਂ ਵੱਡਾ ਤੀਰਥ ਕਿਹੜਾ ਹੋਇਆ ਫਿਰ?
ਗੁਰੂ ਗ੍ਰੰਥ ਸਾਹਿਬ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ।
ਹੁਣ ਹੋਰ ਹੋਰ ਐਗਜ਼ਾਮਪਲ ਲਓ, ਹੋਰ ਲਓ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ।
ਅੰਮ੍ਰਿਤ ਸਰੋਵਰ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ। ਹਾਂਜੀ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ।
ਗੁਰ ਗਿਆਨ ਮੱਜਨ, ਆ ਇਸ਼ਨਾਨ ਕਰਨਾ ਹੈ, ਗੁਰ ਗਿਆਨ ਦਾ ਮੱਜਨ ਕਰਨਾ ਹੈ। ਸੱਚੇ ਗਿਆਨ ਨਾਲ ਨਾ ਇਸ਼ਨਾਨ ਕਰੀ। ਗੁਰ ਗਿਆਨ ਮੱਜਨ, ਗੁਰੂ ਦੇ ਗਿਆਨ ਚ ਨਹਾ। ਜਦੋਂ ਆਪਾਂ ਗਿਆਨ ਪ੍ਰਾਪਤ ਇਦਾਂ ਬਹਿ ਕੇ ਕਰਦੇ ਆ, ਨਹਾ ਰਹੇ ਹੁੰਨੇ ਆ ਭਾਈ, ਕਿਉਂ ਭੁਲੇਖਾ ਪੈ ਗਿਆ? ਆ ਗਿਆਨ ਚ ਨਹਾ ਰਹੇ ਆ ਅਸੀਂ ਇਸ ਵੇਲੇ। ਜਦੋਂ ਗੁਰਬਾਣੀ ਦਾ ਗਿਆਨ ਚੱਲ ਪੈਂਦਾ, ਤੀਰਥ ਦਾ ਇਸ਼ਨਾਨ ਸ਼ੁਰੂ, ਗੁਰਬਾਣੀ ਦੀ ਕਥਾ ਸ਼ੁਰੂ, ਤੀਰਥ ਦਾ ਇਸ਼ਨਾਨ ਸਟਾਰਟ ਹੋ ਗਿਆ। ਵੇਖੋ ਫਿਰ ਮੈਲ ਲਹਿੰਦੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੇਖੋ ਮੈਲ ਲਹਿੰਦੀ। ਜਵਾਬ ਦਿਓ ਗੁਰੂ ਦੇ ਲੌਜਿਕ ਦਾ, ਗੁਰੂ ਦੀ ਦਲੀਲ ਦਾ ਜਵਾਬ ਦਿਓ। ਆ ਵੇਖੋ ਮੈਲ ਲਹਿੰਦੀ। ਫੇਰ ਪੜ੍ਹ ਲਓ ਪੰਕਤੀ ਪੂਰੀ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ,
ਵਾਹ ਵਾਹ।
ਗੁਰਦੇਵ ਪਤਿਤ ਪਵਿੱਤ ਕਰਾ।
ਆ ਗੁਰੂ ਸਾਹਿਬ ਨੇ ਪਾਪ ਹਰਨੇ ਨੇ, ਇਹਨਾਂ ਨੇ ਪਵਿੱਤਰ ਕਰਨਾ ਤੈਨੂੰ, ਇਹਨਾਂ ਨੇ ਕਰਨਾ ਹੈ। ਆ ਬੈਠਾ ਹੀ ਤੀਰਥ ਤੇਰੇ ਵਿੱਚ, ਆ ਤੀਰਥ। ਘਰ ਘਰ ਚ ਤੀਰਥ ਰੱਖੋ, ਘਰ ਘਰ ਵਿੱਚ ਗੁਰਬਾਣੀ ਦੀਆਂ ਪੋਥੀਆਂ ਰੱਖੋ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਿੱਖੋ, ਸਾਡਾ ਤੀਰਥ ਗੁਰੂ ਗ੍ਰੰਥ ਸਾਹਿਬ ਹੈ, ਗੁਰ ਗਿਆਨ ਹੈ ਸਾਡਾ ਤੀਰਥ।